ਜਿਹੜੀਆਂ ਇਹ ਜਿਵੇਂ ਹੁਣ ਦਿੱਲੀ ਦੇ ਵਿੱਚ ਆ, 10 ਸਾਲ ਪੁਰਾਣੀ ਗੱਡੀ ਬੰਦ ਕਰ ਦਿੱਤੀ। ਬਹੁਤ ਸਾਰੀਆਂ ਗੱਡੀਆਂ ਇਹੋ ਜਿਹੀਆਂ ਨੇ, ਬਹੁਤ ਵਧੀਆ ਨੇ, 25 25 30 30 ਹਜ਼ਾਰ ਕਿਲੋਮੀਟਰ ਚੱਲੀਆਂ, ਵੈਲ ਵੈਲ ਸਰਵਿਸ ਹੋਈ ਆ ਉਹਨਾਂ ਦੀ, ਵੈਲ ਕੰਡੀਸ਼ਨ ਆ ਉਹਨਾਂ ਦੀ ਉਹ ਗੱਡੀਆਂ।
ਉਹ ਫਿਰ ਨਵੀਂ ਫਿਟਨੈਸ।
ਮੈਂ ਤਾਂ ਕਹਿੰਦਾ ਵੀ ਜੇ ਕੋਈ ਅਦਰ ਸਟੇਟ ਜਾਂ ਪੰਜਾਬ ਦੇ ਪੰਜਾਬੀ ਹੋ, ਵਧੀਆ ਗੱਡੀਆਂ ਦੇ ਨਜ਼ਾਰੇ ਲੈਣੇ ਆ ਤਾਂ ਤੁਸੀਂ ਦਿੱਲੀ ਜਾਓ, ਪ੍ਰੋਸੈਸ ਤੁਹਾਨੂੰ ਦੱਸ ਦਿੰਦੇ ਆ। ਉੱਥੇ ਜਾਓ ਮਾਰਕੀਟ ਦੇ ਅੰਦਰ। ਮਾਰਕੀਟ ਦੇ ਅੰਦਰ ਜਦੋਂ ਤੁਸੀਂ ਜਾਂਦੇ ਹੋ, ਉੱਥੇ ਤੁਸੀਂ ਗੱਡੀ ਪਸੰਦ ਕਰਦੇ ਹੋ, ਉਹਦਾ ਰੇਟ ਤੈਅ ਕਰਦੇ ਹੋ। ਰੇਟ ਉੱਥੇ ਦੇ ਕੇ ਤੁਸੀਂ ਆਪਣੇ ਡਾਕੂਮੈਂਟ ਨਾਲ ਲੈ ਕੇ ਜਾਓ, ਉੱਥੋਂ ਮੈਜਿਸਟਰੇਟ ਸਾਹਿਬ ਬੈਠੇ ਹੁੰਦੇ ਆ, ਤੁਹਾਨੂੰ NOC ਦੇ ਦੇਣਗੇ। ਉਹ NOC ਲਿਆ ਕੇ ਆਪਣੇ RTO ਦਫ਼ਤਰ ਦਿਓ ਤੇ ਜੋ ਇੱਥੇ ਦਾ ਪ੍ਰੋਸੈਸ ਆ, ਉਹ ਤੁਹਾਡੀ ਗੱਡੀ ਪੰਜਾਬ ਨੰਬਰ ਹੋ ਜੂਗੀ ਤੇ ਤੁਸੀਂ ਆਪਣਾ ਚਲਾਓ ਤੇ ਇਹਦਾ ਸਰਕਾਰ ਨੂੰ ਵੀ ਫਾਇਦਾ ਹੋਊਗਾ, ਟੈਕਸ ਮਿਲੂਗਾ।
ਨਹੀਂ ਨਹੀਂ,
ਕੀਤੀਆਂ ਨੇ ਤੇ ਉਹ ਜਿਹੜੇ ANPR ਕੈਮਰੇ ਲੱਗੇ ਹੋਏ ਨੇ, ਉਹ 500 ਪੰਪਾਂ ਤੇ ਲੱਗੇ ਆ। ਪਤਾ ਥੋੜਾ ਕਿਹੜੇ ਪੰਪ ਤੇ ਕੈਮਰਾ ਲੱਗਿਆ ਹੋਇਆ। ਉਹ ਤੇਲ ਪਾਉਣ ਜਾਊਗੀ ਤੇ ਹੋਊਗੀ ਨਹੀਂ, ਤੇ ਤੇਲ ਪਾਉਣ ਵਾਲੇ ਪੰਪ ਨੂੰ ਵੀ ਜੁਰਮਾਨਾ ਰੱਖਿਆ। ਸਰਕਾਰ ਕਿੱਡੀ ਨਿਰਦਈ ਹੋ ਗਈ ਆ। ਜਿੱਥੇ ਕਿਤੇ ਰੋਡ ਤੇ ਤੁਹਾਡੀ ਫੜੀ ਗਈ ਗੱਡੀ ਫੜੀ ਜਾਂਦੀ ਹੈ, ਉੱਥੇ ਉਹਨੂੰ ਸਕ੍ਰੈਪ ਕਰ ਦਿੱਤਾ ਜਾਊਗਾ।
ਦਿੱਲੀ 'ਚ ਜਿਹੜੀ ਐਕਸਪਾਇਰੀ ਹੈ ਘੱਟੋ ਘੱਟ ਕਿੰਨੀ ਹੈ ਵੱਧ ਤੋਂ ਵੱਧ?
ਦੇਖੋ ਜੀ, ਡੀਜ਼ਲ ਗੱਡੀ ਦੀ 10 ਸਾਲ ਹੈ ਤੇ ਜਿਹੜੀ ਪੈਟਰੋਲ ਗੱਡੀ ਆ ਉਹ 15 ਸਾਲ ਹੈ। ਕੋਈ ਕੰਡੀਸ਼ਨ ਦਾ ਮਤਲਬ ਨਹੀਂ ਹੈ, ਚਾਹੇ ਕਿਸੇ ਦੀ ਕੋਈ ਵਿਦੇਸ਼ ਗਏ ਆ ਬੰਦੇ, ਗੱਡੀਆਂ ਘਰ ਖੜੀਆਂ, ਕੋਈ ਮਤਲਬ ਨਹੀਂ ਹੈ। ਬਸ ਸਾਰਾ ਕੁਝ ਇੱਕੋ ਰੱਸੇ ਬੰਨਤਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Maha Punjab Asia ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਗੱਲ ਕਰਾਂਗੇ ਜਿਵੇਂ ਕਿ ਦਿੱਲੀ ਵਿੱਚ ਜੋ ਗੱਡੀਆਂ 15 ਸਾਲ ਤੋਂ ਪੁਰਾਣੀਆਂ, 10 ਸਾਲ ਤੋਂ ਪੁਰਾਣੀਆਂ, ਉਹਨਾਂ ਨੂੰ ਇਮੀਡੀਏਟਲੀ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ ਭਾਰਤ ਸਰਕਾਰ ਵੱਲੋਂ। ਉਹ ਦੱਸਣਗੇ ਵੀ ਇਹਨਾਂ 'ਤੇ ਕੀ ਕਰਨਾ ਚਾਹੀਦਾ ਸੀ ਜਾਂ ਕੀ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਆਪ ਜੀ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਵੇਂ ਕਿ ਦਿੱਲੀ ਵਿੱਚ ਜੋ ਗੱਡੀਆਂ ਨੂੰ 10 ਸਾਲ ਤੋਂ ਬਾਅਦ ਬੰਦ ਕੀਤਾ ਜਾ ਰਿਹਾ ਹੈ, ਉਸ ਨੂੰ ਫਿਟਨੈਸ ਦੇ ਆਧਾਰ 'ਤੇ ਨਹੀਂ ਬੰਦ ਕੀਤਾ ਜਾ ਸਕਦਾ ਸੀ ਵੀ ਅਗਰ ਇਹ ਗੱਡੀ ਫਿੱਟ ਹੈ ਤੇ ਇਹਨੂੰ ਚੱਲਣ ਦਿਓ, ਕੰਟੀਨਿਊ ਕਰਨ ਦਿਓ?
ਜੇ ਤਾਂ ਹੁੰਦੀ ਜੀ ਇਨਸਾਫ ਦੀ ਗੱਲ, ਤਾਂ ਸੀ ਵੀ ਰੌਲਾ ਤਾਂ ਪੋਲਿਊਸ਼ਨ ਦਾ ਹੀ ਹੈ ਨਾ, ਕਿ ਪੁਰਾਣੀਆਂ ਗੱਡੀਆਂ ਨੇ ਜਿਹੜੀਆਂ 2G ਗੱਡੀਆਂ ਸੀ, 3G ਗੱਡੀਆਂ ਸੀ, ਉਹ ਪੋਲਿਊਸ਼ਨ ਜ਼ਿਆਦਾ ਕਰਦੀਆਂ ਸੀ, ਉਹਨਾਂ ਤੇ ਕਾਰਵਾਈ ਉਚਿਤ ਬਣਦੀ ਸੀ, ਪੁਰਾਣੀਆਂ ਗੱਡੀਆਂ ਨੂੰ ਬੰਦ ਕਰ ਦਿੰਦੇ। ਜਿਹੜੀਆਂ ਹੁਣ ਨਵੀਂ ਜਨਰੇਸ਼ਨ ਦੀਆਂ ਗੱਡੀਆਂ ਬੰਦ ਕੀਤੀਆਂ ਜਾ ਰਹੀਆਂ, ਉਹ ਸਰਾਸਰ ਇੱਕ ਧੱਕਾ।
ਧੱਕਾ। ਤੇ ਉਹ ਹੱਲ ਕੀ ਹੈ ਇਸ ਚੀਜ਼ ਦਾ? ਹੁਣ ਸਰਕਾਰ ਅੱਗੇ ਤਾਂ ਕਿਸੇ ਦੀ ਨਹੀਂ ਚੱਲਦੀ।
ਹੱਲ ਤਾਂ ਦਰਖਤ ਲਾਉਣੇ ਪੈਣੇ ਆ ਜੀ। ਗੱਡੀਆਂ ਭਾਵੇਂ ਤੁਸੀਂ ਜਿਹੜੀਆਂ 6G ਨੇ ਉਹ ਵੀ ਬੰਦ ਕਰ ਦਿਓ, ਆਕਸੀਜਨ ਤਾਂ ਪੈਦਾ ਹੋਣੀ ਨਹੀਂ, ਆਕਸੀਜਨ ਪੈਦਾ ਕਰਨ ਲਈ ਦਰਖਤ ਲਾਉਣੇ ਪੈਣੇ। ਉਸ ਪਾਸੇ ਸਰਕਾਰਾਂ ਧਿਆਨ ਨਹੀਂ ਦਿੰਦੀਆਂ। ਜਿੰਨੇ ਇੰਨੇ ਇੰਨੇ ਵੱਡੇ ਕਮਰਸ਼ੀਅਲ ਪਲਾਟ ਖਾਲੀ ਪਏ ਨੇ, ਜਦੋਂ ਤੱਕ ਉਹਨਾਂ ਨੂੰ ਦੱਸੋ ਵੀ ਠੀਕ ਹੈ, ਜਿਸ ਦਿਨ ਬੰਦੇ ਨੇ ਰਜਿਸਟਰੀ ਕਰਾਉਣੀ ਆ, ਉਹਨੂੰ ਦੱਸੋ ਵੀ ਤੇਰੇ ਇੰਨੇ ਇੰਨੇ ਬੂਟੇ ਤੇਰੇ ਲੱਗੇ ਹੋਣੇ ਚਾਹੀਦੇ ਆ ਤੇ ਇਹ ਕਾਮਯਾਬ ਹੋਣੇ ਚਾਹੀਦੇ ਆ, ਤੇਰੇ ਖਾਲੀ ਪਲਾਟ ਆ ਜਿਹੜੇ, ਇਹਦੇ ਵਿੱਚ ਬੂਟੇ ਆ ਜਿਹੜੇ, ਦਰਖਤ ਆ, ਉਹ ਲੱਗੇ ਹੋਣਗੇ।
ਬੇਸਿਕ
ਜਿਸ ਦਿਨ ਤੂੰ ਕੰਸਟਰਕਸ਼ਨ ਕਰਨੀ, ਉਸ ਦਿਨ ਤੈਨੂੰ ਮਹਿਕਮਾ NOC ਦੇ ਦੂਗਾ, ਤੂੰ ਬੂਟੇ ਵੱਢ ਦੀਂ।
ਦਰਖਤ ਲਾਉਣ ਵਾਲੇ ਪਾਸੇ ਕਿਸੇ ਦਾ ਧਿਆਨ ਨਹੀਂ ਜਾ ਰਿਹਾ। ਇੱਕ ਗੱਡੀਆਂ ਬੰਦ ਕਰਨਾ ਕਿਤੇ ਹੱਲ ਹੋ ਜਾਊਗਾ? ਜਿਹੜੀ ਇੰਡਸਟਰੀ ਹੈ ਉਹ ਧੂੰਆਂ ਨਹੀਂ ਕਰਦੀ, ਉਹਦਾ ਕੀ ਹੱਲ ਹੈ? ਉੱਥੇ ਨਹੀਂ ਡੀਜ਼ਲ ਫੁਕਦਾ, ਜੈਨਸੈਟ ਚੱਲਦੇ ਆ, ਜਨਰੇਟਰ ਚੱਲਦੇ ਨੇ, ਉੱਥੇ ਨਹੀਂ ਧੂੰਆਂ ਹੈ।
ਜਨਰੇਟਰ ਤਾਂ ਹਰ ਜਗ੍ਹਾ ਚੱਲਦੇ, ਜਿਵੇਂ ਕਿ ਲਾਈਟ ਚਲੀ ਜਾਂਦੀ ਨਾਲ ਜਨਰੇਟਰ ਚੱਲਦੇ ਨੇ।
ਫਿਰ ਤੁਸੀਂ ਡੀਜ਼ਲ ਗੱਡੀ ਦਾ ਤੁਸੀਂ ਇੱਕ ਲੈ ਕੇ ਬੈਠ ਗਏ। ਅਸਲ 'ਚ ਇਹ ਕਾਰਪੋਰੇਟ ਘਰਾਣਿਆਂ ਅੱਗੇ ਵਿਕੀਆਂ ਹੋਈਆਂ ਸਰਕਾਰਾਂ ਨੇ ਜਿਹੜੀਆਂ, ਕੋਈ ਕੁਝ ਨਹੀਂ ਦੇਖਦੇ। ਜੇ ਤੁਸੀਂ ਗੱਡੀਆਂ ਬੰਦ ਕਰਨੀਆਂ ਨੇ, 10 ਸਾਲ ਦਾ ਇੱਕ ਪੀਰੀਅਡ ਨਹੀਂ। ਬਹੁਤ ਸਾਰੇ ਲੋਕਾਂ ਨੇ ਹੁਣ ਬੜੇ ਦੁੱਖ ਦੀਆਂ ਗੱਲਾਂ ਨੇ ਯਾਰ, ਕਰੋੜ ਕਰੋੜ ਰੁਪਏ ਦੀਆਂ ਗੱਡੀਆਂ ਰੱਖੀਆਂ ਉਹਨਾਂ ਨੇ, ਕਿਤੇ ਤੇ ਗਲੀਆਂ 'ਚ ਚਲਾਉਣ ਨੂੰ ਥੋੜਾ ਰੱਖੀਆਂ, ਸ਼ੌਂਕ ਲਈ ਗੱਡੀਆਂ ਰੱਖੀਆਂ, ਉਹ ਪਈਆਂ ਹੀ ਪੁਰਾਣੀਆਂ ਹੋ ਗਈਆਂ ਉਹ।
ਜਿਹੜੀ ਮਰਸੀਡੀਜ਼ ਆ, ਉਹਦਾ ਮੈਂ ਕਹਿੰਦਾ ਖਰਾਬ ਹੀ ਨਹੀਂ ਹੁੰਦੀ ਉਹ ਇੰਨੀ ਜ਼ਿਆਦਾ।
ਬਿਲਕੁਲ ਜੀ, ਇਹ ਇਹਨਾਂ ਨੇ ਇੱਕ ਘੋੜਾ ਗਧਾ ਇੱਕੋ ਰੱਸੇ ਨਾਲ ਬੰਨਿਆ। ਘੋੜਾ ਗਧਾ ਬੰਨਣ ਦਾ ਮਤਲਬ ਇਹ ਹੈ ਵੀ ਜਿੱਥੇ ਇੱਕ ਸਸਤੀ ਤੋਂ ਸਸਤੀ 1 ਲੱਖ ਰੁਪਏ ਦੀ ਕਾਰ ਹੈ, ਇੱਕ 1 ਕਰੋੜ ਰੁਪਏ ਦੀ ਕਾਰ ਆ, ਤੁਸੀਂ ਉਹਦੇ ਫੀਚਰ ਦੇਖੋ, ਉਹ ਮਰਦੀ ਮਰਦੀ 50-50 ਸਾਲ ਬਾਅਦ ਵੀ ਉਹ ਗੱਡੀਆਂ ਪੋਲਿਊਸ਼ਨ ਨਹੀਂ ਕਰਨਗੀਆਂ। ਸਭ ਕੁਝ ਸੈਂਸਰ ਤੇ ਆਧਾਰਿਤ ਆ, ਜਿਹੜੀ ਤੁਹਾਨੂੰ ਇੱਕ ਨਿੱਕੀ ਨਿੱਕੀ ਇੱਕ ਫਿਊਲ ਦੀ ਕੁਆਲਿਟੀ ਤੱਕ ਦੱਸ ਦਿੰਦੀ ਆ। ਮੈਨੂੰ ਤਾਂ ਇਹ ਲੱਗਦਾ ਪਤਾ ਨਹੀਂ ਮੰਤਰੀ ਸਾਹਿਬ ਕਦੇ ਇਹਨਾਂ ਵੱਡੀਆਂ ਗੱਡੀਆਂ 'ਚ ਬੈਠੇ ਨਹੀਂ, ਜਾਂ ਫਿਰ ਜੇ ਉਹਨਾਂ ਨੇ ਫੈਸਲਾ ਲਿਆ, ਇਹ ਸਾਰਾ ਕਾਰਪੋਰੇਟ ਦੇ ਅੰਡਰ ਆ, ਇੱਕ ਲੋਕਾਂ ਨਾਲ ਧੱਕਾ ਹੋ ਰਿਹਾ।
ਠੀਕ ਹੈ, ਕਰਨਾ ਕੀ ਚਾਹੀਦਾ ਹੁਣ? ਮੇਨ ਤਾਂ ਗੱਲ ਹੈ ਕਿ ਕਰਨਾ ਕੀ ਚਾਹੀਦਾ, ਜਾਂ ਫਿਰ ਪੰਜਾਬ ਵਾਲਿਆਂ ਨੂੰ, ਜਿਹੜੀ ਅਦਰ ਸਟੇਟ ਵਾਲਿਆਂ ਨੂੰ ਮੈਂ ਕਹਿੰਦਾ ਉੱਥੇ ਪਹੁੰਚ ਜਾਣ ਤੇ ਗੱਡੀਆਂ ਉੱਥੇ ਲਿਆ ਲਿਆ ਕੇ ਇੱਧਰ ਆਪਣੇ ਚਲਾਈ ਜਾਣ।
ਨਜ਼ਾਰੇ ਦਾ ਮੌਕਾ ਜੀ ਉਹਨਾਂ ਲਈ। ਜਿਹੜੀਆਂ ਇਹ ਜਿਵੇਂ ਹੁਣ ਦਿੱਲੀ ਦੇ ਵਿੱਚ ਆ, 10 ਸਾਲ ਪੁਰਾਣੀ ਗੱਡੀ ਬੰਦ ਕਰ ਦਿੱਤੀ, ਬਹੁਤ ਸਾਰੀਆਂ ਗੱਡੀਆਂ ਇਹੋ ਜਿਹੀਆਂ ਨੇ ਬਹੁਤ ਵਧੀਆ ਨੇ, 25-25 30-30 ਹਜ਼ਾਰ ਕਿਲੋਮੀਟਰ ਚੱਲੀਆਂ,
ਉਹ ਫਿਰ ਨਵੀਂ
ਵੈਲ ਸਰਵਿਸ ਹੋਈ ਆ ਉਹਨਾਂ ਦੀ, ਵੈਲ ਕੰਡੀਸ਼ਨ ਆ ਉਹਨਾਂ ਦੀ ਉਹ ਗੱਡੀਆਂ।
ਫਿਟਨੈਸ।
ਮੈਂ ਤਾਂ ਕਹਿੰਦਾ ਵੀ ਜੇ ਕੋਈ ਅਦਰ ਸਟੇਟ ਜਾਂ ਪੰਜਾਬ ਦੇ ਪੰਜਾਬੀਓ ਵਧੀਆ ਗੱਡੀਆਂ ਦੇ ਨਜ਼ਾਰੇ ਲੈਣੇ ਆ ਤਾਂ ਤੁਸੀਂ ਦਿੱਲੀ ਜਾਓ, ਪ੍ਰੋਸੈਸ ਤੁਹਾਨੂੰ ਦੱਸ ਦਿੰਦੇ ਆ, ਉੱਥੇ ਜਾਓ ਮਾਰਕੀਟ ਦੇ ਅੰਦਰ। ਮਾਰਕੀਟ ਦੇ ਅੰਦਰ ਜਦੋਂ ਤੁਸੀਂ ਜਾਂਦੇ ਹੋ, ਉੱਥੇ ਤੁਸੀਂ ਗੱਡੀ ਪਸੰਦ ਕਰਦੇ ਹੋ, ਉਹਦਾ ਰੇਟ ਤੈਅ ਕਰਦੇ ਹੋ, ਰੇਟ ਉੱਥੇ ਦੇ ਕੇ ਤੁਸੀਂ ਆਪਣੇ ਡਾਕੂਮੈਂਟ ਨਾਲ ਲੈ ਕੇ ਜਾਓ, ਉੱਥੋਂ ਮੈਜਿਸਟਰੇਟ ਸਾਹਿਬ ਬੈਠੇ ਹੁੰਦੇ ਆ, ਤੁਹਾਨੂੰ NOC ਦੇ ਦੇਣਗੇ। ਉਹ NOC ਲਿਆ ਕੇ ਆਪਣੇ RTO ਦਫ਼ਤਰ ਦਿਓ ਤੇ ਜੋ ਇੱਥੇ ਦਾ ਪ੍ਰੋਸੈਸ ਆ, ਉਹ ਤੁਹਾਡੀ ਗੱਡੀ ਪੰਜਾਬ ਨੰਬਰ ਹੋ ਜੂਗੀ ਤੇ ਤੁਸੀਂ ਆਪਣਾ ਚਲਾਓ, ਤੇ ਉਹਦਾ ਸਰਕਾਰ ਨੂੰ ਵੀ ਫਾਇਦਾ ਹੋਊਗਾ, ਟੈਕਸ ਮਿਲੂਗਾ।
ਨਹੀਂ ਨਹੀਂ, ਸਰਕਾਰ ਨੂੰ ਟੈਕਸ ਦੀ ਵਾਧਾ ਹੋਏਗਾ।
ਤੇ ਇਸ ਕਰਕੇ ਚੁੱਪ ਕਰਕੇ ਜਾਓ ਉੱਥੇ। ਹੁਣ ਗਰੀਬਾਂ ਨਾਲ ਜੋ ਧੱਕਾ ਹੋ ਰਿਹਾ, ਹੁਣ 2-2 ਲੱਖ ਰੁਪਏ 'ਚ ਮਰਸੀਡੀਜ਼ ਵਿਕ ਰਹੀਆਂ ਨੇ, ਤੇ ਜਿਨ੍ਹਾਂ ਨੇ ਸ਼ੌਕ ਪੂਰੇ ਕਰਨੇ ਲੈ ਲਓ, ਗੱਡੀਆਂ ਵਧੀਆ ਨੇ। ਕੋਈ
ਜਿਨ੍ਹਾਂ ਦੀਆਂ ਐਕਸਪਾਇਰ ਹੋ ਗਈਆਂ ਗੱਡੀਆਂ, ਉਹਨਾਂ ਦਾ ਕੋਈ ਹੱਲ ਨਹੀਂ ਹੈ ਨਾ।
ਜਿਹਦੀ ਗੱਡੀ ਐਕਸਪਾਇਰ ਹੋ ਗਈ ਉਹਦਾ ਕੋਈ ਹੱਲ ਨਹੀਂ ਹੈ, ਕਿਉਂਕਿ ਉਹ ਗੱਡੀ 2 ਨੰਬਰ 'ਚ ਇੱਥੇ ਆਊਗੀ, ਕੈਰੀਅਰ ਦੇ ਦੁਆਰਾ ਆਊਗੀ। ਕਿਉਂਕਿ ਦੇਖੋ ਡੀਜ਼ਲ ਆ, ਪੈਟਰੋਲ ਆ, ਗੱਡੀਆਂ ਜੋ ਦੋ ਵਰਜਨ ਦੀਆਂ ਗੱਡੀਆਂ ਬੰਦ ਕੀਤੀਆਂ ਨੇ, ਤੇ ਉਹ ਜਿਹੜੇ ANPR ਕੈਮਰੇ ਲੱਗੇ ਹੋਏ ਨੇ ਉਹ 500 ਪੰਪਾਂ ਤੇ ਲੱਗੇ ਆ, ਪਤਾ ਥੋੜਾ ਕਿਹੜੇ ਪੰਪ ਤੇ ਕੈਮਰਾ ਲੱਗਿਆ ਹੋਇਆ। ਉਹ ਤੇਲ ਪਾਉਣ ਜਾਊਗੀ ਤੇ ਹੋਊਗੀ ਨਹੀਂ, ਤੇ ਤੇਲ ਪਾਉਣ ਵਾਲੇ ਪੰਪ ਨੂੰ ਵੀ ਜੁਰਮਾਨਾ ਰੱਖਿਆ। ਸਰਕਾਰ ਕਿੱਡੀ ਨਿਰਦਈ ਹੋ ਗਈ ਆ, ਜਿੱਥੇ ਕਿਤੇ ਰੋਡ ਤੇ ਤੁਹਾਡੀ ਫੜੀ ਗਈ ਗੱਡੀ ਫੜੀ ਜਾਂਦੀ ਹੈ, ਉੱਥੇ ਉਹਨੂੰ ਸਕ੍ਰੈਪ ਕਰ ਦਿੱਤਾ ਜਾਊਗਾ।
ਦਿੱਲੀ 'ਚ ਜਿਹੜੀ ਐਕਸਪਾਇਰੀ ਹੈ ਘੱਟੋ ਘੱਟ ਕਿੰਨੀ ਹੈ ਵੱਧ ਤੋਂ ਵੱਧ?
ਦੇਖੋ ਜੀ, ਡੀਜ਼ਲ ਗੱਡੀ ਦੀ 10 ਸਾਲ ਹੈ ਤੇ ਜਿਹੜੀ ਪੈਟਰੋਲ ਗੱਡੀ ਆ ਉਹ 15 ਸਾਲ ਹੈ। ਕੋਈ ਕੰਡੀਸ਼ਨ ਦਾ ਮਤਲਬ ਨਹੀਂ ਹੈ, ਚਾਹੇ ਕਿਸੇ ਦੀ ਕੋਈ ਵਿਦੇਸ਼ ਗਏ ਆ ਬੰਦੇ, ਗੱਡੀਆਂ ਘਰ ਖੜੀਆਂ, ਕੋਈ ਮਤਲਬ ਨਹੀਂ ਹੈ, ਬਸ ਸਾਰਾ ਕੁਝ ਇੱਕੋ ਰੱਸੇ ਬੰਨਤਾ ਜੀ।
ਹਾਂ, ਉਹ ਤਾਂ ਮਰ ਗਏ ਜਿਹੜੇ ਵਿਦੇਸ਼ ਗਏ ਤੋਂ ਚਲਾਉਂਦੇ ਸਾਲ 'ਚ ਮਹੀਨਾ 2 ਮਹੀਨੇ ਆ ਗਏ।
ਨਹੀਂ, ਵੈਸੇ ਵੀ ਜਿਹੜੇ ਹੁਣ ਦੇਖੋ, ਜਿਹੜਾ 1 ਕਰੋੜ ਰੁਪਏ ਦੀ ਗੱਡੀ ਲਊਗਾ, ਵੱਡਾ ਬਿਜ਼ਨਸਮੈਨ ਲਊਗਾ, ਤੇ ਉਹ ਬਾਜ਼ਾਰਾਂ ਦੇ ਵਿੱਚ ਗੱਡੀਆਂ ਤੁਹਾਨੂੰ ਪਤਾ ਹੈ ਵੀ ਜਦੋਂ ਇੱਕ ਛੋਟੇ ਸ਼ਹਿਰ ਦੇ ਵਿੱਚ, ਪੰਜਾਬ ਦੇ ਕਿਸੇ ਸ਼ਹਿਰ 'ਚ ਪਾਰਕਿੰਗ ਨਹੀਂ ਹੈਗੀ ਤੇ ਦਿੱਲੀ ਤੇ ਪਾਰਕਿੰਗ ਜ਼ੀਰੋ ਹੈ, ਤੇ ਉਹ ਲੈ ਕੇ ਨਹੀਂ ਜਾਂਦੇ। ਉਹ ਵਿਚਾਰੇ ਕਦੇ ਐਤਵਾਰ ਨੂੰ ਕਦੇ ਹੋਇਆ, ਕਦੇ ਵਿਆਹ ਸ਼ਾਦੀ ਜਾਣ ਲੱਗੇ ਆਪਣਾ ਸਟੇਟਸ ਲਈ ਲੈ ਕੇ ਜਾਂਦੇ ਆ। ਸਭ ਤੋਂ ਵੱਡੀ ਮਾਰ ਉਹਨਾਂ ਲਈ ਆ। ਦੂਸਰੀ ਮਾਰ ਉਹਨਾਂ ਲਈ ਆ, ਸਰਕਾਰ ਦੇ ਕਹਿਣ ਦੇ ਉੱਤੇ ਉਹਨਾਂ ਨੇ ਜਿਹੜੇ ਟੈਕਸੀ ਦੀ ਗੱਡੀਆਂ ਕਰ, ਟੈਕਸੀ ਵਾਲਿਆਂ ਲਈ ਸਭ ਤੋਂ ਮੰਦਾ, ਕਿਉਂਕਿ ਟੈਕਸੀ ਆ ਜਿਹੜੀ 3-4 ਸਾਲ ਤੋਂ ਉਹ 5 ਸਾਲ ਤੋਂ ਉਹਨਾਂ ਨੇ ਕਿਸ਼ਤਾਂ ਦਿੱਤੀਆਂ ਨੇ ਤੇ ਉਸ ਤੋਂ ਬਾਅਦ ਉਹ ਮੇਨਟੇਨੈਂਸ ਕਰਕੇ ਆਪਣਾ ਅੱਜ ਉਹ ਪਰਿਵਾਰ ਦਾ ਗੁਜ਼ਾਰਾ ਚਲਾਉਣ ਵਾਲੇ ਆ, ਤੇ ਅੱਜ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਇਹ ਸਰਕਾਰ ਜ਼ਬਰਦਸਤੀ ਬੰਦ ਕਰ ਰਹੀ ਹੈ।
ਬਾਅਦ 'ਚ ਪਹਿਲਾਂ ਕੋਰਪੋਰੇਟ ਘਰਾਣੇ ਲੈ ਜਾਂਦੇ ਜਿੰਨਾ ਵੀ ਪੈਸਾ ਜਿਹੜਾ ਗਰੀਬ ਬੰਦੇ ਦਾ ਕਿਸ਼ਤਾਂ ਦੇ ਰੂਪ ਵਿੱਚ, ਬਾਅਦ ਵਿੱਚ ਕੀ ਹੁੰਦਾ ਤੇ ਬਾਅਦ 'ਚ ਗੱਡੀਆਂ ਜਲਦੀ ਬੰਦ ਹੋ ਜਾਂਦੀਆਂ। ਉਹਦੇ ਨਾਲ ਉਹਨਾਂ ਟੈਕਸੀ ਡਰਾਈਵਰਾਂ ਦਾ ਵੀ ਬਹੁਤ ਜ਼ਿਆਦਾ ਘਾਟਾ ਹੈ। ਮੈਂ ਤਾਂ ਕਹਿੰਦਾ ਉਹਨਾਂ ਡਰਾਈਵਰਾਂ ਦਾ ਕਿਵੇਂ ਬਣੂਗਾ ਅੱਗੇ ਆਉਣ ਵਾਲੇ ਸਮੇਂ 'ਚ?
ਇਹ ਜੀ ਜਿਹੜੀ ਇਹ ਸਰਕਾਰ ਦੀ ਪਾਲਿਸੀ ਹੈ, ਇਹ ਵਸੂਲੀ ਸਰਕਾਰ ਆ, ਇਹ ਹਰ ਪਾਸਿਓਂ ਕੁਛ ਨਾ ਕੁਛ ਵਸੂਲਣ ਦਾ ਮੂਡ ਰੱਖਦੇ ਆ। ਨਿਤਿਨ ਗਡਕਰੀ ਜੀ ਦਾ ਬਿਆਨ ਆ ਕਿ ਉਹ ਮੀਟਿੰਗ 'ਚ ਬੈਠੇ ਨੇ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਗੱਡੀਆਂ ਬਣਾਉਂਦੀਆਂ ਨੇ ਤੇ ਏਜੰਸੀ ਵਾਲਿਆਂ ਦੀ, ਉਹ ਕਹਿ ਰਹੇ ਨੇ ਕਿ ਜਿਹੜੀਆਂ ਇਹ ਗੱਡੀਆਂ ਦਾ ਠੇਕਾ ਤੁਹਾਨੂੰ ਦਿੱਤਾ ਜਾਊਗਾ ਗੱਡੀਆਂ ਸਕ੍ਰੈਪ ਕਰਨ ਦਾ। ਕਿਉਂ ਬਈ?
ਬਾਏ।
ਦੇਖੋ, ਇੱਕ ਖਰੀਦਣ ਵਾਲੀ ਕੰਪਨੀ ਹੈ ਜਿਹੜੀ, ਕਿੰਨੀਆਂ ਕੰਪਨੀਆਂ, ਕਿੰਨੀਆਂ 5-7 ਕੰਪਨੀਆਂ ਨੇ, 5-7 ਕੰਪਨੀਆਂ ਨੂੰ ਤੁਸੀਂ ਠੇਕਾ ਦੇਤਾ, ਉਹ ਬੰਦਾ ਜਾਊਗਾ, ਜੇ ਕਿਸੇ ਦੀ ਲੱਖ ਰੁਪਏ ਦੀ ਗੱਡੀ ਦੀ ਵੈਲਿਊ ਬਣਦੀ ਉਹ ਤਾਂ 20,000 ਦੇਣਗੇ, ਤਾਂ ਉਹਨੂੰ ਉਹਨਾਂ ਨੂੰ ਹੀ ਦੇਣਾ ਪਊ, ਕਿਉਂਕਿ ਉਹ ਡਾਕੂਮੈਂਟ ਸਰਕਾਰ ਨੂੰ ਪੇਸ਼ ਤਾਂ ਉਹੀ ਕਰਨਗੇ। ਹੁਣ ਮੰਨ ਲਓ ਕਬਾੜੀਆ ਮੈਨੂੰ 40,000 'ਚ ਮੇਰੀ ਗੱਡੀ ਖਰੀਦਦਾ, ਟੁੱਟੀ ਹੋਈ, ਐਕਸੀਡੈਂਟ ਹੋਈ, ਤੇ 20,000 'ਚ ਮੈਂ ਚੱਲਦੀ ਗੱਡੀ ਏਜੰਸੀ 'ਚ ਦੇ ਕੇ ਆਉਂਗਾ, ਕਿ ਧੱਕਾ ਹੀ ਹੈ। ਇਹ ਖੁੱਲੀ ਮਾਰਕੀਟ ਹੋਣੀ ਚਾਹੀਦੀ ਹੈ ਕਿ ਜਿੱਥੇ ਤੇਰੀ ਗੱਡੀ ਵਿਕਦੀ ਹੈ ਵੇਚ ਲੈ। ਉਹ ਕਿਉਂ? ਕਿਉਂਕਿ ਉਹ ਪੇਪਰ ਗਵਰਨਮੈਂਟ ਨੂੰ ਜਾਣੇ ਆ ਕਿ ਇਹ 10 ਸਾਲ ਪੁਰਾਣੀ ਗੱਡੀ ਹੋ ਗਈ ਸੀ, ਇਹ ਸਰੈਂਡਰ ਹੋ ਕੇ ਗੱਡੀ ਇੱਥੇ ਆ ਗਈ ਆ, ਅਸੀਂ ਇਹ ਸਕ੍ਰੈਪ ਕਰਤੀ ਆ। ਤੇ ਇਹਨਾਂ ਨੇ ਖੁਦ ਕਿਹਾ ਕਿ ਤੁਸੀਂ ਇਸ ਤਰੀਕੇ ਨਾਲ ਕਰੋ ਕਿ ਜਿਹੜੀਆਂ ਇਹ ਮੈਨੂਫੈਕਚਰ ਕੰਪਨੀਆਂ ਨੇ, ਉਹ ਇਹ ਤਾਂ ਉਹਨਾਂ ਦੇ ਸਲਾਹਕਾਰ ਬਣ ਕੇ ਕੰਮ ਕਰਨ। ਨਿਤਿਨ ਗਡਕਰੀ ਜੀ ਨੇ ਕਿਹਾ ਕਿ ਪਲਾਸਟਿਕ ਦਾ ਪਲਾਸਟਿਕ ਕੰਮ ਆ ਜਾਊਗਾ, ਐਲੂਮੀਨੀਅਮ ਦਾ ਐਲੂਮੀਨੀਅਮ ਕੰਮ ਆ ਜਾਊਗਾ, ਜੋ ਪਾਰਟ ਵੀ ਤੁਹਾਡੇ ਕੰਮ ਆਉਣਗੇ ਤੁਸੀਂ ਇਹ ਕਰੋ। ਇਸ ਲਈ ਇਹ ਪਬਲਿਕ ਦੀ ਨਹੀਂ, ਇਹ ਤਾਂ ਕਾਰਪੋਰੇਟ ਸਰਕਾਰਾਂ ਲਈ ਫੈਸਲਾ ਹੋਇਆ।
ਬੇਸਿਕਲੀ ਵੱਡੇ ਘਰਾਣਿਆਂ ਨੂੰ ਉਹ ਇੱਕ ਚੀਜ਼ ਹੋਰ ਹੈ, ਕੋਆਪਰੇਟ ਘਰਾਣਿਆਂ ਨੂੰ ਤਾਂ ਫਾਇਦਾ ਹੋਏਗਾ ਹੋਏਗਾ, ਦੂਜਾ ਜਿਹੜਾ ਰਿਪੇਅਰ ਨਾਲ ਇੰਨੇ ਘਰਾਂ ਦਾ ਰੋਜ਼ਗਾਰ ਚੱਲ ਰਿਹਾ ਸੀ ਉਹ ਵੀ ਬੰਦ ਹੋਏਗਾ।
ਬਿਲਕੁਲ ਜੀ, ਜੇ ਆਮ ਗੱਡੀਆਂ ਹੁਣ ਇਹ ਜੂਨ ਮਹੀਨੇ ਦਾ ਰਿਕਾਰਡ ਸੀ ਵੀ ਉਹ ਤੋਂ 1 ਲੱਖ ਗੱਡੀ ਆ ਜਿਹੜੀ ਆਫ ਰੋਡ ਹੋ ਗਈ, 8 ਲੱਖ ਗੱਡੀ ਇਸ ਮਹੀਨੇ ਜੁਲਾਈ ਮਹੀਨੇ 'ਚ ਜਾਣੀ ਆ। 1 ਜੁਲਾਈ ਤੋਂ ਤੁਹਾਨੂੰ ਪਤਾ ਵੀ ਉਹ ਗੱਡੀਆਂ ਬੰਦ ਕਰਤੀਆਂ, 8 ਲੱਖ ਗੱਡੀ ਇੱਥੋਂ ਚੱਕੀ ਜਾਣੀ ਹੈ। ਤੇ ਉਹ ਜੇ 8 ਲੱਖ ਗੱਡੀਆਂ ਰੋਡ ਤੇ ਚੱਲਦੀਆਂ ਤਾਂ ਉਹਨਾਂ ਦਾ ਮਕੈਨੀਕਲ ਕੰਮ ਕਰਨ ਵਾਲੇ ਆ ਜਿਹੜੀ ਉਹ ਟੋਟਲ ਵਰਕਸ਼ਾਪਾਂ ਵਾਲੇ, ਵੈਲਡਿੰਗ ਵਾਲੇ ਜਾਂ ਜੋ ਕਹਿ ਦਈਏ ਡੈਂਟਰ ਪੈਂਟਰ ਇਲੈਕਟ੍ਰੀਕਲ ਵਾਲੇ, ਸਾਰੇ ਵਿਹਲੇ ਕਰ ਦਿੱਤੇ।
ਸਾਰੇ ਵਿਹਲੇ ਕਰਤੇ, ਰੋਜ਼ਗਾਰ ਬੇਰੁਜ਼ਗਾਰ ਵਧ ਰਹੇ, ਵਧੇਗੀ ਇਸ ਨਾਲ ਬਹੁਤ ਜ਼ਿਆਦਾ।
ਬਿਲਕੁਲ ਵਧੀਆ ਜੀ।
ਉਹਨਾਂ ਲੋਕਾਂ ਦੀ ਰੋਜੀ ਰੋਟੀ ਦਾ ਕੋਈ ਨਹੀਂ ਸੋਚ ਰਿਹਾ, ਸਿਰਫ ਕੁਝ ਕੁ ਘਰਾਣਿਆਂ ਤੇ ਵੀ ਲਓ ਜੀ, ਤੁਸੀਂ ਨਵੀਆਂ ਗੱਡੀਆਂ ਖਰੀਦੋ। ਹਾਲਾਂਕਿ ਗੱਡੀ ਜੇ ਕਮੀ ਹੈ ਗੱਡੀ ਦੀ ਤਾਂ ਤੁਸੀਂ ਡਿਪਾਰਟਮੈਂਟ ਆ, ਤੁਹਾਡਾ ਡਿਪਾਰਟਮੈਂਟ ਕਾਰਵਾਈ ਕਰੇ।
ਨਹੀਂ ਖਰੀਦਣ ਉਹ ਚੈੱਕ ਕਰੋ, ਫਿਟਨੈਸ ਹੈ ਗੱਡੀ ਦੀ, ਫਿਟਨੈਸ ਆਧਾਰ 'ਤੇ ਉਹਨੂੰ ਐਕਸਪਾਇਰ ਕਰੋ।
ਨਹੀਂ, ਫਿਟਨੈਸ ਦਾ ਇੰਨਾ ਰੌਲਾ ਨਹੀਂ ਹੁੰਦਾ ਜੀ, ਸਿਰਫ ਇਹ ਪੋਲਿਊਸ਼ਨ ਦਾ ਕਾਰਨ ਹੀ ਹੈ ਕਿ ਦਿੱਲੀ ਪੋਲਿਊਟਡ ਸਿਟੀ ਹੈ। ਐਨਜੀਟੀ ਨੇ 2015 ਚ ਕਿਹਾ ਸੀ, ਉਸ ਤੋਂ ਬਾਅਦ ਹਾਈ ਕੋਰਟ ਨੇ ਵੀ 18 ਚ ਕਹਿ ਦਿੱਤਾ ਤੇ ਇਸ ਤਰ੍ਹਾਂ ਇਹ ਕਾਰਵਾਈ ਹੋ ਗਈ ਹੈ। ਜੋ 10 ਸਾਲ ਪੁਰਾਣੀਆਂ ਗੱਡੀਆਂ ਚੱਲਣੀਆਂ, ਕੁੱਲ ਮਿਲਾ ਕੇ ਪਬਲਿਕ ਦੇ ਹਿੱਤਾਂ ਲਈ ਵਧੀਆ ਨਹੀਂ ਹੈ। ਬਹੁਤ ਸਾਰੀਆਂ ਗੱਡੀਆਂ ਜੋ ਪੋਲਿਊਸ਼ਨ ਕਰਦੀਆਂ ਨੇ, ਉਹ ਭਾਵੇਂ ਤੁਹਾਨੂੰ ਕੋਈ ਨਵੀਂ ਗੱਡੀ ਉੱਤੇ ਕਾਰਵਾਈ ਕਰੋ। ਜਿਹੜੀਆਂ ਗੱਡੀਆਂ ਪੋਲਿਊਸ਼ਨ ਕਰਦੀਆਂ, ਜੋ ਠੀਕ ਆ, ਜੋ ਇੰਜਨ ਟੈਕਨੀਕਲ ਇੰਜਨ ਸੀ ਉਹ ਤੁਸੀਂ ਬੰਦ ਕੀਤੇ ਆ, ਉਹ 'ਚ ਆਪਾਂ ਵੀ ਸਾਥ ਦਿੰਦੇ ਆ ਵੀ ਠੀਕ ਹੈ। ਬਾਕੀ ਇੱਕ ਪੋਲਿਊਸ਼ਨ ਦੀ ਖਾਤਰ ਕਿਤੇ ਅਰਬਾਂ ਖਰਬਾਂ ਰੁਪਈਆ ਜਿਹੜਾ ਲੋਕਾਂ ਦਾ ਬਰਬਾਦ ਕਰ ਦਿੱਤਾ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ।
ਹਾਂ, ਬੇਸਿਕਲੀ ਚਾਹੀਦਾ ਤਾਂ ਰੁੱਖ ਹੀ ਹੈ। ਰੁੱਖ ਹਰ ਘਰ ਦੇ ਅੱਗੇ, ਹਰ ਫੈਕਟਰੀ ਦੇ ਅੱਗੇ, ਹਰ ਦਫ਼ਤਰ ਦੇ ਅੱਗੇ ਇੱਕ ਦੋ ਰੁੱਖ ਜ਼ਰੂਰ ਹੋਣ, ਜਿਹਦੇ ਕੋਲ ਜ਼ਿਆਦਾ ਜਗ੍ਹਾ ਜ਼ਿਆਦਾ ਹੋਣ, ਪਰ ਇੱਕ ਰੁੱਖ ਤਾਂ ਹਰ ਘਰ ਅੱਗੇ ਲੱਗ ਸਕਦਾ ਹੈ, ਚਾਹੇ ਛੋਟਾ ਚਾਹੇ ਬੜਾ।
ਦੇਖੋ ਜੀ, ਇਹ ਰੁੱਖਾਂ ਵਾਲੇ ਪਾਸੇ ਨੂੰ ਜਾਂ ਦਰਖਤਾਂ ਵਾਲੇ ਪਾਸੇ ਨੂੰ ਸਰਕਾਰ ਨੇ ਨਹੀਂ ਜਾਣਾ। ਇਹ ਤਾਂ ਸਿਰਫ ਇਹ ਦੇਖਦੇ ਆ ਕਿ ਬਣੇ ਬਣਾਏ ਨੋਟ ਕਿੱਥੋਂ ਮਿਲਦੇ ਆ। ਜਿਹੜਾ ਦਰਖਤ ਅੱਜ ਲੱਗਿਆ, ਉਹਨੇ 5 ਸਾਲ ਨੂੰ ਵੱਡਾ ਹੋਣਾ, ਇੰਨਾ ਉਡੀਕਣ ਜੋਗਾ ਸਰਕਾਰ ਕੋਲ ਟਾਈਮ ਥੋੜਾ।
ਮੈਂ ਕਹਿੰਦਾ ਜੀ ਰਿਸਪੌਂਸ ਜਿਹਦੇ ਘਰ ਹੈਗਾ ਉਹਨਾਂ ਨੂੰ ਨੋਟਿਸ ਕੱਢੋ, ਭਈ ਆਪਣੇ ਆਪਣੇ ਘਰ ਅੱਗੇ ਰੁੱਖ ਲਾਓ, ਨਹੀਂ ਤਾਂ ਤੁਹਾਡੇ ਕੋਈ ਪਾਣੀ ਬਿਜਲੀ ਬੰਦ, ਆਪੇ ਲੱਗਣੇ ਸ਼ੁਰੂ ਹੋ ਜਾਣੇ ਰੁੱਖ।
ਦੇਖੋ ਜੀ, ਜੋ ਜਿਹੜੇ ਆਪਾਂ ਕਹਿੰਦੇ ਮੈਟਰੋ ਸਿਟੀ ਆ, ਉੱਥੇ ਤਾਂ ਦਰਖਤ ਲਾਏ ਨਹੀਂ ਜਾ ਸਕਦੇ, ਕਿਉਂਕਿ ਉੱਥੇ ਤਾਂ ਪਾਰਕਾਂ ਦੇ ਵਿੱਚ ਵੀ ਗਿਣੇ ਚੁਣੇ ਦਰਖਤ ਆ। ਕੋਈ ਜਿਹੜੇ ਰਵਾਇਤੀ ਦਰਖਤ ਆ, ਉਹ ਤਾਂ ਛੱਡ ਹੀ ਦਿੱਤੇ। ਜੋ ਡੈਕੋਰੇਸ਼ਨ ਪਲਾਂਟ ਲੱਗਦੇ ਆ, ਉਹ ਤੁਹਾਨੂੰ ਪਤਾ ਵੀ ਉਹ ਇੰਨਾ ਉਹ ਪਾਇਦਾਰ ਨਹੀਂ ਹੈ, ਕਿਉਂਕਿ ਸਾਡੇ ਵਾਤਾਵਰਨ ਦੇ ਲਈ।
ਨਹੀਂ, ਅਗਰ ਮੈਂ ਸੋਚਦਾ ਵੀ ਅਗਰ ਕਿਚਨ ਗਾਰਡਨ ਵੀ ਲੱਗ ਜਾਣ, ਕਿਚਨ ਗਾਰਡਨ ਛੱਤਾਂ ਦੇ ਉੱਪਰ ਲੱਗ ਜਾਣ, ਤੇ ਤੁਸੀਂ ਮੈਂ ਕਹਿੰਦਾ ਛੋਟੇ ਵੀ ਚਾਹੇ ਹੋਣਗੇ ਉਹ, ਇੱਕ ਤਾਂ ਉਹ ਆਪਣੇ ਕਿਚਨ ਗਾਰਡਨ ਵਿੱਚ ਫਰੀ ਦੀਆਂ ਸਬਜ਼ੀਆਂ ਵਗੈਰਾ ਖਾ ਸਕਦੇ ਹੈ, ਦੂਜਾ ਪੋਲਿਊਸ਼ਨ ਨੂੰ ਵੀ ਕੰਟਰੋਲ ਕਰਦੇ, ਤੀਜਾ ਉਹ ਮਹਿੰਗਾਈ 'ਤੇ ਵੀ ਕੰਟਰੋਲ ਪਾਉਂਦੇ, ਤੀਜਾ ਤੁਹਾਡੀ ਚੌਥਾ ਤੁਹਾਡੀ ਜੇਬ ਹੈ ਜਿਹੜੀ, ਇਹਨੂੰ ਵੀ ਕੰਟਰੋਲ 'ਚ ਰੱਖਦੇ ਆ।
ਬਿਲਕੁਲ, ਤੁਹਾਡੀ ਇਹ ਬਿਲਕੁਲ ਸਹੀ ਹੈ, ਪਰ ਇਹ ਉਹਨਾਂ ਕੋਲ ਸੰਭਵ ਹੈ ਜਿਨ੍ਹਾਂ ਕੋਲ ਇਸ ਤਰ੍ਹਾਂ ਦੀ ਗੁੰਜਾਇਸ਼ ਹੈ, ਘੱਟੋ ਘੱਟ ਜਿਨ੍ਹਾਂ ਦੇ ਕੋਲ ਆਪਣੀ ਛੱਤ ਹੈ। ਜਿਨ੍ਹਾਂ ਕੋਲ ਆਪਣੀ ਛੱਤ ਹੈ, ਉਹਨਾਂ ਨੂੰ ਇਸ ਪਾਸੇ ਕਦਮ ਵਧਾਉਣਾ ਚਾਹੀਦਾ। ਨਾਲੇ ਤਾਂ ਆਪਣੀ ਹੈਲਥ ਵਧੀਆ ਰਹੂਗਾ, ਮਨ ਵੀ ਖੁਸ਼ ਰਹੂਗਾ ਔਰ ਆਰਗੈਨਿਕ ਚੀਜ਼ਾਂ ਖਾਓਗੇ। ਉਹਨਾਂ ਨੂੰ ਕਿਚਨ ਗਾਰਡਨ ਵੱਲ ਆਉਣਾ ਚਾਹੀਦਾ।
60-70% ਤਾਂ ਆਪਣੇ ਸਭ ਦੇ ਕੋਲ ਛੱਤਾਂ ਹੈਗੀਆਂ ਏ ਮੇਰੇ ਹਿਸਾਬ ਨਾਲ।
ਨਹੀਂ, ਆਮ ਪਬਲਿਕ ਕੋਲ ਹੁੰਦੀਆਂ, ਜਿਹੜੇ ਮੈਟਰੋ ਸਿਟੀ ਆ ਉੱਥੇ ਇਸ ਤਰ੍ਹਾਂ ਨਹੀਂ ਹੁੰਦਾ, ਪਰ ਜਿਹਦੀ ਮਜਬੂਰੀ ਆ ਉਹ ਤਾਂ ਇਸ ਗੱਲ ਤੋਂ ਪਾਸੇ ਆ। ਬਾਕੀਆਂ ਨੂੰ ਸਭ ਨੂੰ ਕੁਛ ਨਾ ਕੁਛ ਯੋਗਦਾਨ ਦੇਣਾ ਚਾਹੀਦਾ। ਆਕਸੀਜਨ ਸਿਲੰਡਰਾਂ ਦੇ ਨਾਲ ਮੁੱਲ ਲੈ ਕੇ ਜ਼ਿੰਦਗੀ ਨਹੀਂ ਜੀ ਜਾਣੀ, ਸਾਨੂੰ ਆਕਸੀਜਨ ਦੀ ਜ਼ਰੂਰਤ ਆ। ਜੇ ਹੁਣ ਮੰਨ ਲਓ ਵੀ ਪੂਰੀ ਦਿੱਲੀ ਦੇ ਵਿੱਚ ਇੰਨਾ ਰਕਬਾ ਖਾਲੀ ਪਿਆ, ਉੱਥੇ ਦਰਖਤ ਤੇ ਦਰਖਤ ਲਾ ਦਿੱਤੇ ਜਾਣ, 5 ਸਾਲ ਬਾਅਦ ਜਿੰਨੀਆਂ ਮਰਜ਼ੀ ਗੱਡੀਆਂ ਭਾਵੇਂ ਕੋਲੇ ਨਾਲ ਚਲਾਉਂਦੇ ਫਿਰੀ ਜਾਓ, ਜਿੰਨਾ ਮਰਜ਼ੀ ਕੋਈ ਗੰਦਾ ਕਰ ਦਿਓ ਤੁਸੀਂ।
ਸਹੀ ਗੱਲ ਹੈ। ਪੋਲਿਊਸ਼ਨ ਕੰਟਰੋਲ 'ਚ ਆਏਗਾ, ਕਿਸੇ ਨੇ ਦਰਵਾਜ਼ੇ ਬਣਾਉਣੇ ਉਹ ਕੰਮ ਆਏਗੀ ਲੱਕੜ, ਹਰੇਕ ਜਗ੍ਹਾ ਕੰਮ ਆਏਗੀ ਲੱਕੜ ਤਾਂ।
ਲੱਕੜ ਸਭ ਨੂੰ ਜ਼ਰੂਰੀ ਹੈ ਜੀ, ਲੱਕੜ ਸਭ ਨੂੰ ਚਾਹੀਦੀ ਹੈ, ਪਰ ਦਰਖਤ ਕੋਈ ਕਿਸੇ ਨੂੰ ਨਹੀਂ ਚਾਹੀਦਾ।
ਹੁਣ ਦੇਖੋ ਦਰਖਤ ਕਿੰਨੇ ਕੱਟੇ ਜਾ ਰਹੇ ਨੇ, ਸਿਰਫ ਕਿਸ ਲਈ? ਦਰਵਾਜ਼ੇ ਬਣਾਉਣ ਲਈ, ਇੰਟੀਰੀਅਰ ਵਾਸਤੇ, ਇੰਟੀਰੀਅਰ ਯੂਜ਼ ਕਰਨ ਲਈ ਲੱਕੜ ਤੇ ਦਰਖਤ ਵੱਢੇ ਜਾਂਦੇ ਨੇ, ਹੈ ਨਾ? ਤੇ ਉਹ ਪੋਲਿਊਸ਼ਨ ਤਾਂ ਆਪਣੇ ਆਪ ਹੋਏਗਾ।
ਬਿਲਕੁਲ ਜੀ, ਇਹ ਇਸ ਤਰ੍ਹਾਂ ਜਿਹੜੇ ਇਕੱਲੇ ਇਕੱਲੇ ਸਬਜੈਕਟ ਹੈ, ਇਹਨਾਂ ਤੇ ਸਰਕਾਰ ਕੋਲ ਕੋਈ ਟਾਈਮ ਨਹੀਂ ਹੈ। ਸਰਕਾਰ ਨੂੰ ਪਤਾ ਹੈ ਕਿ ਇੱਕ ਬੈਠ ਕੇ ਇੱਕ ਬੈਠਕ ਕੀਤੀ, ਦੋ ਚਾਰ ਮਤੇ ਪਾਏ, ਉਹਨਾਂ ਵਿੱਚੋਂ ਜਿਹੜਾ ਮਤਾ ਪਾਸ ਹੋ ਗਿਆ ਕਿ ਗੱਡੀਆਂ ਬੰਦ ਕਰ ਦਿਓ ਤਾਂ ਬੰਦ ਕਰ ਦਿਓ। ਲੇਕਿਨ ਇਸ ਦੇ ਨਾਲ ਇਹ ਨਹੀਂ ਹੈ ਕਿ ਆਮ ਪਰਿਵਾਰਾਂ ਨੂੰ, ਆਮ ਪਰਿਵਾਰ ਚਲੋ ਠੀਕ ਹੈ 5 ਲੱਖ 4 ਲੱਖ ਦੀ ਗੱਡੀ ਰੱਖਦੇ ਸੀ, ਉਹਨਾਂ ਦਾ ਵੀ ਨੁਕਸਾਨ ਆ, ਤੇ ਜਿਹੜੇ ਕਰੋੜ ਦੀ ਗੱਡੀ 5-4 ਕਰੋੜ ਦੀ ਰੱਖਦੇ ਸੀ ਉਹਨਾਂ ਨੂੰ ਵੱਡਾ ਨੁਕਸਾਨ ਆ। ਕੁੱਲ ਮਿਲਾ ਕੇ ਇਸ ਫੈਸਲੇ ਦੇ ਨਾਲ ਹਰੇਕ ਨੂੰ ਨੁਕਸਾਨ ਆ। ਮੇਰਾ ਤਾਂ ਆਖਰੀ ਇਹੀ ਕਹਿਣਾ ਵੀ ਜੇ ਤੁਸੀਂ ਪੋਲਿਊਸ਼ਨ ਨੂੰ ਰੋਂਦੇ ਹੋ ਨਾ, ਤਾਂ ਤੁਸੀਂ ਪੋਲਿਊਸ਼ਨ ਦਾ ਹੱਲ ਕਰੋ। ਜਿਹੜੀ ਗੱਡੀ ਲੱਗਦੀ ਹੈ ਤੁਹਾਨੂੰ ਵੀ ਪੋਲਿਊਸ਼ਨ ਕਰ ਰਹੀ ਹੈ, ਉਹ ਤੇ ਗੌਰ ਕਰੋ।
ਸਾਡਾ ਇਸ ਵੀਡੀਓ ਬਣਾਉਣ ਦਾ ਮਕਸਦ ਕੀ ਹੈ? ਅਸੀਂ ਉਹ ਸਰਕਾਰ ਨੂੰ ਤਾਂ ਉਮੀਦ ਕਰ ਨਹੀਂ ਸਕਦੇ, ਸਰਕਾਰ ਤੋਂ ਤਾਂ ਉਮੀਦ ਕਰ ਨਹੀਂ ਸਕਦੇ, ਲੋਕਾਂ ਵੱਲੋਂ ਕੋਈ ਉਮੀਦ ਕੀਤੀ ਜਾ ਸਕਦੀ ਹੈ ਵੀ ਜਿਹੜੀਆਂ ਗੱਡੀਆਂ ਬੰਦ ਕਰਤੀਆਂ ਇਹਦਾ ਕੁਝ ਨਹੀਂ, ਅਦਰ ਸਟੇਟ 'ਚ ਚੱਲ ਸਕਦੀਆਂ ਜਿਹੜੀਆਂ ਐਕਸਪਾਇਰੀ ਤੋਂ।
ਇਹ ਇਸ ਬਾਕੀ ਬਾਕੀ ਸਟੇਟ ਲਈ ਮੌਕਾ ਜੀ, ਜਿਸ ਗੱਡੀ ਦੇ ਕੋਲ ਅਜੇ 20 ਦਿਨ 10 ਦਿਨ, ਜਿਵੇਂ 8 ਲੱਖ ਗੱਡੀ ਬੰਦ ਕਰਨੀ ਹੈ, ਜਿਸ ਗੱਡੀ ਦੇ ਕੋਲ 10-20 ਦਿਨ ਦਾ ਟਾਈਮ ਹੈ, ਉਹ ਉੱਥੋਂ ਤੁਹਾਨੂੰ ਗੱਡੀ ਦਾ ਮੁੱਲ ਕਰਕੇ, ਉਹ ਐਫੀਡੇਵਿਟ ਕਰਕੇ, ਤੁਹਾਡੇ ਉੱਤੇ ਪੇਪਰ ਦੇ ਕੇ ਤੁਹਾਨੂੰ NOC ਲੈ ਕੇ ਦੇ ਦੂਗਾ, ਤੇ ਉਹ ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਤੁਸੀਂ ਉੱਥੇ ਦਾ ਟੈਕਸ ਭਰ ਕੇ ਉੱਥੋਂ ਦਾ ਨੰਬਰ ਲੈ ਕੇ ਗੱਡੀ ਕਰਵਾ ਸਕਦੇ ਹੋ। ਚਲੋ ਇਹ ਗੱਲ ਆ ਵੀ ਜੇ ਜਿਹੜੇ ਉਹ ਤਾਂ ਉਜੜੇ ਗਏ, ਉਹ ਗੱਡੀਆਂ ਜਿਹੜੀਆਂ ਇੱਕ ਕੰਪਨੀ ਦੇ ਰੇਟ ਤੇ ਗੱਡੀ ਦੇਣ ਨਾਲੋਂ ਉਹ ਵੀ ਪੈਸਾ ਨਕਦ ਨਹੀਂ ਮਿਲਣਾ, ਉਹਦੀ ਸਲਿੱਪ ਮਿਲੂਗੀ ਉਹਨੂੰ। ਉਹ ਜਿਹੜੀ ਕੰਪਨੀ ਨੇ ਗੱਡੀ ਫੜ ਲਈ ਉਸੇ ਕੰਪਨੀ ਦੀ ਸਲਿੱਪ ਮਿਲੂਗੀ, ਆਉਣ ਵਾਲੇ ਟਾਈਮ 'ਚ ਉਹਦੀ ਉਹ ਗੱਡੀ ਹੀ ਲੈ ਸਕਦਾ, ਉੱਦਾਂ ਕੈਸ਼ ਨਹੀਂ ਮਿਲੂਗਾ। ਜੇ ਕੈਸ਼ ਮਿਲੂਗਾ ਤਾਂ ਉਹ ਫਿਰ ਉਹ ਵਕੀਲ ਕਰੂਗਾ, ਆਹ ਕਰੂਗਾ, ਉਹ ਕਰੂਗਾ, ਜਿੰਨੇ ਕੁ ਦੀ ਗੱਡੀ ਲਈ ਓਨੇ ਕੁ ਉਹਦੇ ਉੱਤੇ ਲੱਗ ਜਾਣੇ।
ਅੱਜ ਮਿਤੀ ਹੈ 2 ਜੁਲਾਈ 2025।
ਹਾਂਜੀ ਹਾਂਜੀ।
ਇਹ 2025 ਵਿੱਚ ਤੁਹਾਡਾ ਲਾਸਟ ਜਾਂਦੇ ਜਾਂਦੇ ਦਰਸ਼ਕਾਂ ਨੂੰ ਮੈਸੇਜ ਕੀ ਹੈ? ਇੱਕ ਤਾਂ ਮੈਂ ਕਹਿੰਦਾ ਕਿਚਨ ਗਾਰਡਨ ਲਗਾਉਣੇ ਚਾਹੀਦੇ ਵੱਧ ਤੋਂ ਵੱਧ, ਜਾਂ ਫਿਰ ਹੋਰ ਸਰਕਾਰਾਂ ਲਈ, ਲੋਕਾਂ ਲਈ, ਆਮ ਲੋਕਾਂ ਲਈ ਕੀ ਮੈਸੇਜ ਹੈ ਜਿਹਦੇ ਨਾਲ ਲੋਕਾਂ ਨੂੰ ਰੈਵਨਿਊ ਵੀ ਜਨਰੇਟ ਹੋਵੇ ਅਤੇ ਜਿਹਦੇ ਨਾਲ ਲੋਕਾਂ ਦਾ ਘਰ ਖੁਸ਼ਹਾਲ ਹੋਵੇ, ਕੈਮੀਕਲ ਫਰੀ ਸਬਜ਼ੀਆਂ ਖਾ ਸਕਣ, ਉਹ ਉੱਦਾਂ ਦਾ ਕੋਈ ਮੈਸੇਜ ਦਿਓ ਕਿ ਲੋਕ ਕੀ ਕਰਨ।
ਨਹੀਂ, ਇਹ ਤਾਂ ਦੇਖੋ ਜੀ, ਜੋ ਤੁਸੀਂ ਕਿਚਨ ਗਾਰਡਨ ਦਾ ਆਈਡੀਆ ਉਹ ਬਹੁਤ ਵਧੀਆ, ਜਿਹੜੇ ਕਰ ਸਕਦੇ ਆਪਣਾ ਜਿੰਨਾ ਕੁ ਹੋ ਸਕੇ ਉਨਾ ਕਰਨਾ ਚਾਹੀਦਾ, ਤਾਂ ਕਿ ਉਹਦੇ ਨਾਲ ਘਰ ਦੇ ਅੰਦਰ ਥੋੜ੍ਹੀ ਗਰੀਨਰੀ ਵੀ ਵਧੂਗੀ। ਜੇ ਉਹਦੇ ਵਿੱਚ ਤੁਸੀਂ ਕੁਛ ਆਕਸੀਜਨ ਪਲਾਂਟ ਆ ਆਪਣੇ ਲਈ ਲਾ ਲਓ, ਇਹ ਤੁਸੀਂ ਇਹ ਛੱਡੋ ਕਿ ਜਿਵੇਂ ਆਪਾਂ ਕਹਿੰਦੇ ਹਾਂ ਨਾ ਸਮਾਜ ਲਈ ਜੀਣਾ, ਜੇ ਤੁਸੀਂ ਆਕਸੀਜਨ ਪਲਾਂਟ ਲਾ ਲੈਂਦੇ ਹੋ ਤਾਂ ਸਮਾਜ ਲਈ ਨਹੀਂ, ਤੁਸੀਂ ਆਪਣੇ ਘਰ ਲਈ ਇੱਕ ਵਧੀਆ ਰਹੋਗੇ।
ਆਕਸੀਜਨ ਪਲਾਂਟ ਤਾਂ ਠੀਕ ਹੈ, ਮੈਂ ਕਹਿ ਰਿਹਾ ਵੀ ਜਿਹਦੇ ਨਾਲ ਤੁਹਾਡੇ ਘਰ ਚੱਲਣ ਵਿੱਚ, ਤੁਹਾਡੀ ਕਿਚਨ ਵਿੱਚ ਤੁਹਾਡੀ ਮਦਦ ਹੋਵੇ, ਇਸ ਤਰ੍ਹਾਂ ਦੇ ਪਲਾਂਟ ਲਗਾਉਣੇ ਚਾਹੀਦੇ ਨੇ। ਮਿਰਚਾਂ ਹੋ ਸਕਦੀਆਂ, ਕੋਲੀਫਲਾਵਰ ਹੋ ਸਕਦੀ ਹੈ, ਸ਼ਿਮਲਾ ਮਿਰਚ ਹੋ ਸਕਦੀ ਹੈ, ਕੈਬੇਜ ਹੋ ਸਕਦੀ ਹੈ, ਕਾਫੀ ਕੁਛ ਹੋ ਸਕਦਾ ਹੈ ਉੱਥੇ ਜਿਹੜੇ ਘਰੇ ਵਿੱਚ।
ਉਹ ਤਾਂ ਜੀ ਜੇ ਉਹਨਾਂ
ਧਨੀਆ ਇੱਕ ਇੱਦਾਂ ਦੀ ਚੀਜ਼ ਹੈ, ਥੋੜ੍ਹੀ ਜਗ੍ਹਾ 'ਤੇ ਵਧੀਆ ਤਰੀਕੇ ਨਾਲ ਹੋ ਸਕਦਾ, ਇੰਨੀ ਵੱਡੀ ਜੜ੍ਹ ਨਹੀਂ ਹੁੰਦੀ।
ਜੇ ਕਿਸੇ ਕੋਲੋਂ ਸੰਭਵ ਹੈ ਉਹਨੂੰ ਉਹ ਕਰਨਾ ਚਾਹੀਦਾ ਜੀ।
ਸੋ ਦੋਸਤੋ, ਇਹ ਵੀਡੀਓ ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਮੈਂ ਵੀ ਇਹ ਆਪ ਜੀ ਨੂੰ ਇਹ ਕਹਿਣਾ ਚਾਹਾਂਗਾ ਕਿ ਆਪਣੀਆਂ ਘਰਾਂ ਦੀ ਛੱਤਾਂ ਉੱਤੇ ਕਿਚਨ ਗਾਰਡਨ ਤਿਆਰ ਕਰੋ, ਪੂਰੇ ਮੁਹੱਲੇ ਵਿੱਚ ਤਿਆਰ ਕਰੋ। ਉਹਨਾਂ ਕਿਚਨ ਗਾਰਡਨਾਂ ਵਿੱਚ ਤੁਸੀਂ ਇੱਕ ਤਾਂ ਖਾਣ ਵਾਲੀਆਂ ਚੀਜ਼ਾਂ ਉਗਾਓ। ਖਾਣ ਵਾਲੀਆਂ ਚੀਜ਼ਾਂ ਉਗਾਉਣ ਦੇ ਨਾਲ ਨਾਲ ਤੁਸੀਂ ਤੁਹਾਡੀ ਇੱਕ ਜੇਬ ਵੀ ਥੋੜ੍ਹਾ ਘੱਟ ਬੋਝ ਪਏਗਾ, ਪਲੱਸ ਮਹਿੰਗਾਈ 'ਤੇ ਵੀ ਕੰਟਰੋਲ 'ਚ ਆਏਗਾ। ਅਤੇ ਜਿਹੜੇ ਤੁਸੀਂ ਇਮੀਡੀਏਟਲੀ ਮੰਨ ਲਓ ਮਿਰਚਾਂ ਤੁਸੀਂ ਸਬਜ਼ੀ ਵਿੱਚ ਪਾਉਣੀਆਂ, 5 ਮਿਰਚਾਂ ਤੋੜ ਕੇ ਪਾ ਲਓ, ਗੱਲ ਖਤਮ। ਇਸ ਲਈ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਗੱਡੀਆਂ ਜੋ ਬੰਦ ਹੋ ਗਈਆਂ, ਕੋਈ ਗੱਲ ਨਹੀਂ, ਉਹਦਾ ਕੋਈ ਹੱਲ ਨਹੀਂ, ਸਰਕਾਰਾਂ ਅੱਗੇ ਕਿਸੇ ਦੀ ਜ਼ੋਰ ਨਹੀਂ ਚੱਲਦਾ।
ਤੁਸੀਂ ਆਪਣੇ ਜਿਹੜਾ ਪੋਲਿਊਸ਼ਨ ਨੂੰ ਤਾਂ ਕੰਟਰੋਲ ਕਰ ਸਕਦੇ ਹੋ, ਤੁਹਾਡੇ ਆਪਣੇ ਹੱਥ ਵਿੱਚ ਹੈ ਪੋਲਿਊਸ਼ਨ ਨੂੰ ਕੰਟਰੋਲ ਕਰਨ ਵਿੱਚ। ਸੋ ਮੈਂ ਆਪ ਜੀ ਨੂੰ ਇਹ ਬੇਨਤੀ ਕਰਨਾ ਚਾਹਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਧੰਨਵਾਦ।